ਬਹੁਤ ਸਤਿਕਾਰਯੋਗ ਸਾਰੇ ਅਨੁਸਤਿਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗੇਲ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਹਾਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਕਿਰਿਆ ਹੋਇਆ ਪੰਜਾਬ ਸਾਡੀਆਂ ਭੈਣਾਂ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਹੈ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨਲ ਖੜੀ ਜੀਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਲਾ ਦੇ ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ ਉਪਚਾਈ ਜਾ ਸਕਦੀ ਹੈ ਉਹ ਸਾਰੀਆਂ ਚੀਜ਼ਾਂ ਉਹ ਰਸਦ ਕਿਸੇ ਤੋਂ ਕੁੱਝ ਕੇ ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ ਜਿੰਨੇ ਜੋਗੇ ਵੀ ਤੁਸੀਂ ਹੋ ਬੇਸ਼ੱਕ ਕੋਈ ਹਜ਼ਾਰ ਕੋਈ 500 ਕੋਈ 100 ਜਿੰਨੇ ਜੋਗਾ ਕੋਈ ਹੈ ਉਨੀ ਮਦਦ ਕਰੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਧਰ ਹੋਰ ਵੀ ਕੋਸ਼ਿਸ਼ ਕਰਾਂਗੇ ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲਏ ਜਿਹੜੇ ਹਰਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ ਜਦ ਵੀ ਮਨੋਦਾਸ ਹੋਵੇ ਤੋ ਕਲਗੀ ਤਰਪਾਸ਼ਾ ਵਰਤਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਨੇ ਕੁਝ ਵੀ ਨਹੀਂ ਰਿਆ ਸੀ ਕੋਲੇ ਜਾਰੇ ਸੈਬਜ਼ਾਦੇ ਪੰਜ ਪਿਆਰੇ ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵਿਚੜਦੀ ਘੜਾਚ ਰਹੀ ਸੀ ਤੁਸੀਂ ਚੜਦੀ ਕਲਾ ਚ ਰਹਿੰਦੇ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ جنگ ਜਿੱਤ ਕੇ ਰਹਿਣੀ ਵਾਹਿਗੁਰੂ ਤੁਹਾਡੇ ਨਾਲ ਸਤਿ ਸ਼ਕ